ਤੇਰੇ ਘਰ ਵਿੱਚ ਖੁਸ਼ੀਆਂ ਬਾਬਾ, ਮੈਂ ਵੀ ਸੀ ਅੱਜ ਦੇਖਣ ਆਇਆ। ਮੈਨੂੰ ਕਹਿੰਦੇ ਤੂੰ ਪਾਸੇ ਹਟ ਜਾ, ਭਾਗੋ ਮੱਥਾ ਟੇਕਣ ਆਇਆ। ਮੈਨੂੰ ਕਹਿੰਦੇ ਤੂੰ ਪਾਸੇ ਹਟ ਜਾ, ਭਾਗੋ ਮੱਥਾ ਟੇਕਣ ਆਇਆ। ਮੈਂ ਸੋਚਿਆ ਚੱਲ ਉਡੀਕ ਲੈਨੇ ਆਂ, ਆਪੇ ਬਿੰਦ ਝੱਟ ਬਹਿ ਕੇ ਮੁੜ ਜੂ। ਮੈਂ ਸੋਚਿਆ ਚੱਲ ਉਡੀਕ ਲੈਨੇ ਆਂ, ਆਪੇ ਬਿੰਦ ਝੱਟ ਬਹਿ ਕੇ ਮੁੜ ਜੂ। ਜੱਗ ਜੁਗ ਕੋਈ ਕਰਨਾ ਹੋਣਾ, ਬਾਬੇ ਹੋਰਾਂ ਨੂੰ ਕਹਿ ਕੇ ਮੁੜ ਜੂ। ਜੱਗ ਜੁਗ ਕੋਈ ਕਰਨਾ ਹੋਣਾ, ਬਾਬੇ ਹੋਰਾਂ ਨੂੰ ਕਹਿ ਕੇ ਮੁੜ ਜੂ। ਬੈਠੇ ਬੈਠੇ ਨੂੰ ਤੇਹ ਲੱਗੀ ਤਾਂ ਮੈਂ ਉੱਠ ਕੇ ਵੇਈ ਵੱਲ ਤੁਰਿਆ। ਬੈਠੇ ਬੈਠੇ ਨੂੰ ਤੇਹ ਲੱਗੀ, ਮੈਂ ਉੱਠ ਕੇ ਵੇਈ ਵੱਲ ਨੂੰ ਤੁਰਿਆ। ਪਾਣੀ ਪੀ ਕੇ ਆਉਨੇ ਆਂ ਚੱਲ, ਮੇਰੇ ਮਨ ਵਿੱਚ ਫੁਰਨਾ ਫੁਰਿਆ। ਪਾਣੀ ਪੀ ਕੇ ਆਉਨੇ ਆਂ ਚੱਲ, ਮੇਰੇ ਮਨ ਵਿੱਚ ਫੁਰਨਾ ਫੁਰਿਆ। ਨੇੜੇ ਜਾ ਕੇ ਦੇਖੀ ਉੱਥੇ ਮੈਂ ਅਸਲੋਂ ਉਲਟ ਕਹਾਣੀ ਬਾਬਾ। ਨੇੜੇ ਜਾ ਕੇ ਦੇਖੀ ਉੱਥੇ ਮੈਂ ਅਸਲੋਂ ਉਲਟ ਕਹਾਣੀ ਬਾਬਾ। ਭੈੜੇ ਲੋਕਾਂ ਨੇ ਜ਼ਹਿਰ ਬਣਾਤਾ ਅੰਮ੍ਰਿਤ ਵਰਗਾ ਪਾਣੀ ਬਾਬਾ। ਭੈੜੇ ਲੋਕਾਂ ਨੇ ਜ਼ਹਿਰ ਬਣਾਤਾ ਅੰਮ੍ਰਿਤ ਵਰਗਾ ਪਾਣੀ ਬਾਬਾ। ਮੁੜ ਆਇਆ ਉਵੇਂ ਹੀ ਉੱਥੋਂ, ਇੱਕ ਵੀ ਘੁੱਟ ਗਈ ਨਾ ਪੀਤੀ। ਸੋਚੀ ਜਾਵਾਂ ਨਦੀ ਏ ਸੋਹਣੀ, ਕੀਹਨੇ ਨਾਲੇ ਵਰਗੀ ਕੀਤੀ। ਮੁੜ ਆਇਆ ਉਵੇਂ ਹੀ ਉੱਥੋਂ, ਇੱਕ ਵੀ ਘੁੱਟ ਗਈ ਨਾ ਪੀਤੀ। ਸੋਚੀ ਜਾਵਾਂ ਇਹ ਸੋਹਣੀ, ਸੋਚੀ ਜਾਵਾਂ ਨਦੀ ਏ ਸੋਹਣੀ, ਕੀਹਨੇ ਨਾਲੇ ਵਰਗੀ ਕੀਤੀ। ਮੈਂ ਕਿਹਾ ਮਨਾ ਲੰਗਰ ਛਕ ਲਈਏ, ਪੰਡਾਲ ਉਦੋਂ ਨੂੰ ਵਿਹਲਾ ਹੋ ਜੂ। ਵੱਡੇ ਲੋਕ ਜਦ ਤੁਰਦੇ ਤੁਰ ਗਏ ਸਾਰੇ, ਫੇਰ ਬਾਬੇ ਨਾਲ ਮੇਲਾ ਹੋ ਜੂ। ਮੈਂ ਸੋਚਿਆ, ਮੈਂ ਕਿਹਾ ਮਨਾ ਲੰਗਰ ਛਕ ਲਈਏ, ਪੰਡਾਲ ਉਦੋਂ ਨੂੰ ਵਿਹਲਾ ਹੋ ਜੂ। ਵੱਡੇ ਲੋਕ ਜਦ ਤੁਰ ਗਏ ਸਾਰੇ, ਫੇਰ ਬਾਬੇ ਨਾਲ ਮੇਲਾ ਹੋ ਜੂ। ਬਰਛੇ ਵਾਲਾ ਕਹਿੰਦਾ ਖੜ੍ਹ ਜਾ, ਬਰਛੇ ਵਾਲਾ ਕਹਿੰਦਾ ਖੜ੍ਹ ਜਾ, ਤੈਨੂੰ ਜ਼ਰਾ ਰੁਕਣਾ ਪੈਣਾ ਏ। ਸਾਹਬ ਹੋਰਾਂ ਨੂੰ ਖਾ ਲੈਣ ਦੇ, ਤੂੰ ਕੀ ਭਲਾ ਰੌਲ ਤੇ ਬਹਿਣਾ ਏ। ਸਾਹਬ ਹੋਰਾਂ ਨੂੰ ਖਾ ਲੈਣ ਦੇ, ਤੂੰ ਕੀ ਭਲਾ ਕੀ ਰੌਲ ਤੇ ਬਹਿਣਾ ਏ। ਇੱਕ ਕਾਫਲਾ ਹੋਰ ਆ ਗਿਆ, ਲੱਗ ਗਏ ਵਾਜੇ ਵੱਜਣ ਜੀ। ਇੱਕ ਕਾਫਲਾ ਹੋਰ ਆ ਗਿਆ, ਲੱਗ ਗਏ ਵਾਜੇ ਵੱਜਣ ਜੀ। ਕਹਿਣ ਪੁਲਿਸ ਗਏ ਹੋ ਜੋ ਪਾਸੇ, ਆ ਗਏ ਹੁਣ ਸੱਜਣ ਜੀ। ਕਹਿਣ ਪੁਲਿਸ ਗਏ ਹੋ ਜੋ ਪਾਸੇ, ਆ ਗਏ ਹੁਣ ਸੱਜਣ ਜੀ। ਕਿਸੇ ਨੇ ਮੈਨੂੰ ਮਾਰਿਆ ਧੱਕਾ, ਮੇਰੇ ਸਿਰ ਦਾ ਸਾਫਾ ਲਹਿ ਗਿਆ। ਕਿਸੇ ਨੇ ਮੈਨੂੰ ਮਾਰਿਆ ਧੱਕਾ, ਮੇਰੇ ਸਿਰ ਦਾ ਸਾਫਾ ਲਹਿ ਗਿਆ। ਫਟੇ ਪੁਰਾਣੇ ਝਾੜ ਕੇ ਲੀੜੇ, ਮੈਂ ਇੱਕ ਪਾਸੇ ਹੋ ਕੇ ਬਹਿ ਗਿਆ। ਫਟੇ ਪੁਰਾਣੇ ਝਾੜ ਕੇ ਲੀੜੇ, ਮੈਂ ਇੱਕ ਪਾਸੇ ਹੋ ਕੇ ਬਹਿ ਗਿਆ। ਦਿਲ ਦਿਨ ਢਲਦੇ ਨੂੰ ਸਾਰੇ ਲੋਕੀ ਆਪੋ ਆਪਣੇ ਰਾਹੇ ਪੈ ਗਏ।
ਦਿਨ ਢਲਦੇ ਨੂੰ ਸਾਰੇ ਲੋਕੀ ਆਪੋ ਆਪਣੇ ਰਾਹੇ ਪੈ ਗਏ। ਦੋ ਘੰਟਿਆਂ ਵਿੱਚ ਨੌਕਰ ਚਾਕਰ ਟੈਂਟ ਕਨਾਤਾਂ ਚੁੱਕ ਕੇ ਲੈ ਗਏ। ਦੋ ਘੰਟਿਆਂ ਵਿੱਚ ਨੌਕਰ ਚਾਕਰ ਟੈਂਟ ਕਨਾਤਾਂ ਪੱਟ ਕੇ ਲੈ ਗਏ। ਪਾਠੀ ਸਿੰਘ ਨੇ ਫਤਿਹ ਬੁਲਾ ਕੇ ਘੋਲੀਆ ਅੰਦਰੋਂ ਲਾ ਲਿਆ ਕੁੰਡਾ। ਪਾਠੀ ਸਿੰਘ ਨੇ ਫਤਿਹ ਬੁਲਾ ਕੇ ਘੋਲੀਆ ਅੰਦਰੋਂ ਲਾ ਲਿਆ ਕੁੰਡਾ। ਕੌਲੇ ਦੇ ਨਾਲ ਬੈਠਾ ਰਹਿ ਗਿਆ ਮੈਂ ਜਰਨੈਲ ਲਾਲੋ ਦਾ ਮੁੰਡਾ। ਪਾਠੀ ਸਿੰਘ ਨੇ ਫਤਿਹ ਬੁਲਾ ਕੇ ਘੋਲੀਆ ਅੰਦਰੋਂ ਲਾ ਲਿਆ ਕੁੰਡਾ। ਕੌਲੇ ਦੇ ਨਾਲ ਬੈਠਾ ਰਹਿ ਗਿਆ ਮੈਂ ਜਰਨੈਲ ਲਾਲੋ ਦਾ ਮੁੰਡਾ, ਮੈਂ ਜਰਨੈਲ ਲਾਲੋ ਦਾ ਮੁੰਡਾ। ਇਹ ਸੀ ਜੀ ਬਹੁਤ ਵਧੀਆ ਗੀਤਕਾਰ ਜਰਨੈਲ ਘੋਲੀਆ, ਸਾਡੇ ਮਿੱਤਰ ਪਿਆਰੇ, ਉਹਨਾਂ ਦੀ ਇਹ ਰਚਨਾ ਲਾਲੋ ਦਾ ਮੁੰਡਾ। ਉਮੀਦ ਕਰਦਾ ਕਿ ਤੁਹਾਨੂੰ ਪਸੰਦ ਆਵੇਗੀ। ਸੁਣਦੇ ਰਹੋ ਰੇਡੀਓ ਪੰਜਾਬ।